ਮਿੱਤਰੋ, ਆਹ ਆਪਣੇ ਅੰਮ੍ਰਿਤਸਰ, ਤਰਨ ਤਾਰਨ, ਜੀਰਾ ਤੇ ਮੋਗੇ ਦੇ ਕੁਝ ਕੁ ਪਿੰਡਾਂ ਦੇ ਵਿੱਚ ਨਾ ਭਾਰੀ ਗੜੇਮਾਰੀ ਹੋਈ ਆ। ਆਹ ਦੇਖ ਲਓ ਕਿੰਨੇ ਜ਼ਿਆਦੇ ਗੜੇ ਪਏ ਆ। ਹੁਣ ਪੱਕੀ ਫਸਲ ਦੇ ਉੱਤੇ ਆਪਾਂ ਕੰਬਾਈਨ ਲੈ ਕੇ ਗਏ ਸੀ ਕਣਕ ਵਢਾਉਣ, ਕੰਬਾਈਨ ਆਪਣੇ ਖੇਤਾਂ ਦੇ ਵਿੱਚ ਖੜ੍ਹੀ ਰਹਿ ਗਈ। ਆਪਣੀਆਂ ਟਰਾਲੀਆਂ ਜਿਹੜੀਆਂ ਇਸ ਕਣਕ ਨੇ ਭਰਨੀਆਂ ਸੀ, ਉਹ ਖਾਲੀ ਉੱਥੇ ਖੜ੍ਹੀਆਂ ਹੀ ਰਹਿ ਗਈਆਂ। ਉੱਪਰੋਂ ਆਹ ਪੈ ਗਈ ਮਾਰ। ਮੈਂ ਤਾਂ ਕਹਿੰਦਾ ਆਪਾਂ ਸਾਰੇ ਆਓ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਇਹਨਾਂ ਪਿੰਡਾਂ ਦੇ ਵਿੱਚ ਘੱਟ ਤੋਂ ਘੱਟ ਨੁਕਸਾਨ ਹੋਇਆ ਹੋਵੇ। ਹੁਣ ਦੋਸਤੋ, ਗੜੇਮਾਰੀ ਤਾਂ ਕਾਫੀ ਜ਼ਿਆਦਾ ਹੋਈ ਆ ਅਤੇ ਮੌਸਮ ਇਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਰਾਬ ਹੀ ਆ, ਕਿਉਂਕਿ ਆਪਾਂ ਹੁਣ ਰੋਜ਼ ਹੀ ਦੇਖਦੇ ਹਾਂ, ਬਸ ਘੰਟਾ ਕੁ ਧੁੱਪ ਕੱਢੀ ਹੁੰਦੀ ਆ, ਘੰਟੇ ਕੁ ਬਾਅਦ ਮੌਸਮ ਖਰਾਬ ਹੋ ਜਾਂਦਾ, ਕਦੇ ਹਨੇਰੀ ਆ ਗਈ, ਕਦੇ ਮੀਂਹ ਆ ਗਿਆ। ਚਲੋ ਇੱਥੋਂ ਤੱਕ ਤਾਂ ਠੀਕ ਸੀ, ਪਰ ਜਿਹੜੇ ਆਹ ਗੜੇ ਪੈਣ ਲੱਗ ਗਏ ਨਾ, ਹੁਣ ਜਿਹੜੇ ਕਿਸਾਨ ਦੀ ਫਸਲ ਉੱਪਰ ਗੜੇ ਪੈਂਦੇ ਆ, ਉਸ ਕਿਸਾਨ ਤੋਂ ਪੁੱਛ ਕੇ ਦੇਖੋ ਕਿ ਉਹਦੇ ਨਾਲ ਕੀ ਬੀਤਦੀ ਆ। ਹੁਣ ਆਹ ਦੇਖੋ, ਨਾਲੇ ਤਾਂ ਹਨੇਰੀ ਆ ਰਹੀ ਆ, ਤੂਫਾਨ ਆ, ਉੱਪਰੋਂ ਗੜੇ ਪੈ ਰਹੇ ਆ। ਵਾਹਿਗੁਰੂ ਅੱਗੇ ਅਰਦਾਸ ਕਰੋ ਸਾਰੇ ਜਣੇ ਮਿਲ ਕੇ ਕਿ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਬਹੁਤ ਹੀ ਜ਼ਿਆਦਾ ਘੱਟ ਨੁਕਸਾਨ ਹੋਇਆ ਹੋਵੇ, ਨਾ ਮਾਤਰ ਨੁਕਸਾਨ ਹੋਇਆ ਹੋਵੇ, ਕਿਉਂਕਿ ਪੱਕੀ ਫਸਲ ਯਾਨੀ ਕਿ ਮੂੰਹ ਦੇ ਵਿੱਚੋਂ ਬੁਰਕੀ ਕੱਢਣ ਵਾਲੀ ਗੱਲ ਹੋ ਗਈ। ਹੁਣ ਜੇਕਰ ਇੱਥੇ ਆ ਕੇ ਆਪਣੀ ਫਸਲ ਦਾ ਨੁਕਸਾਨ ਹੁੰਦਾ ਨਾ, ਤਾਂ ਆਪਣਾ ਕਿਸਾਨ ਵੀ ਫਿਰ ਸੋਚਦਾ, ਯਾਰ ਇੰਨੀ ਜ਼ਿਆਦਾ ਮਿਹਨਤ ਕੀਤੀ, ਆਪਣੇ ਬੱਚਿਆਂ ਵਾਂਗ ਫਸਲ ਪਾਲੀ, ਅਤੇ ਹੁਣ ਜਦੋਂ ਵੱਢਣ ਦਾ ਟਾਈਮ ਆਇਆ, ਹੁਣ ਜਦੋਂ ਸੰਦ ਸਾਰੇ ਆਪਾਂ ਖੇਤਾਂ ਵਿੱਚ ਲੈ ਗਏ ਵੀ ਚਲੋ ਵੀ ਫਸਲ ਬਹੁਤ ਸੋਹਣੀ ਆ, ਆਓ ਦੇਖਦੇ ਹਾਂ ਕਿੰਨਾ ਕੁ ਝਾੜ ਆਉਂਦਾ, ਅਤੇ ਉੱਪਰੋਂ ਐਡੇ ਐਡੇ ਗੜੇ ਪੈ ਜਾਣ, ਫਿਰ ਤਾਂ ਉਸ ਕਿਸਾਨ ਤੋਂ ਪੁੱਛੋ ਕਿ ਉਹਦੇ ਨਾਲ ਕੀ ਬੀਤਦੀ ਆ। ਫਿਰ ਤਾਂ ਉਹ ਇੱਕ ਹੀ ਗੱਲ ਸੋਚਦਾ, ਯਾਰ ਕੁਛ ਨਹੀਂ ਰੱਖਿਆ ਇੱਥੇ। ਹੁਣ ਆਹ ਦੇਖ ਲਓ, ਮੰਡੀਆਂ ਦੇ ਵਿੱਚ ਕਣਕ ਪਈ ਆ, ਵੇਖੋ ਸਾਰੀ ਮੰਡੀ ਭਰੀ ਪਈ ਆ, ਪਰੰਤੂ ਮੰਡੀਆਂ ਦੇ ਵਿੱਚੋਂ ਕਣਕ ਚੱਕੀ ਨਹੀਂ ਜਾ ਰਹੀ। ਇੰਨਾ ਹੀ ਨਹੀਂ, ਪਹਿਲਾਂ ਤਾਂ ਕੋਈ ਮੰਡੀ ਦੇ ਵਿੱਚ ਆਇਆ ਹੀ ਨਹੀਂ, ਕਹਿੰਦੇ ਕਣਕ ਹੀ ਗਿੱਲੀ ਆ, ਚਲੋ ਗੇੜਾ ਤਾਂ ਮਾਰ ਲਓ, ਗੇੜਾ ਮਾਰਨ ਦਾ ਫਰਜ਼ ਬਣਦਾ। ਜੇਕਰ ਅੱਜ ਆਇਆ ਤਾਂ ਬਸ ਕਹਿੰਦੇ ਬਾਰਾਂ ਮੋਇਸਚਰ ਤੱਕ, ਜਿਹੜੀ ਬਾਰਾਂ ਮੋਇਸਚਰ ਤੱਕ ਹੈਗੀ ਹੈ ਕਣਕ ਉਹੀ ਚੱਕਾਂਗੇ। ਬਾਰਾਂ ਪੁਆਇੰਟ ਪੰਜ ਸੱਤ ਮੋਇਸਚਰ ਵੀ ਹੈਗਾ ਨਾ, ਅੱਠ ਮੋਇਸਚਰ, ਨੌ ਮੋਇਸਚਰ, ਉਹ ਵੀ ਨਹੀਂ ਚੱਕਦੇ, ਨਹੀਂ ਚੱਕਦੇ, ਸਾਡੀ ਮਰਜ਼ੀ। ਹੁਣ ਇੱਥੇ ਆਪਣਾ ਕਿਸਾਨ ਕੀ ਕਰੇ? ਹੁਣ ਜੇਕਰ ਖੇਤਾਂ ਦੇ ਵਿੱਚ ਕਣਕ ਖੜ੍ਹੀ ਆ ਤਾਂ ਰੱਬ ਨਹੀਂ ਛੱਡਦਾ, ਗੜੇ ਪਾ ਰਿਹਾ, ਰੋਜ਼ ਮੌਸਮ ਖਰਾਬ ਹੋ ਜਾਂਦਾ, ਨਿੱਤ ਮੀਂਹ ਪੈ ਜਾਂਦਾ, ਕਦੇ ਹਨੇਰੀ ਆਉਂਦੀ ਆ। ਜੇਕਰ ਕਿਸਾਨ ਫਸਲ ਵੱਢ ਕੇ ਮੰਡੀਆਂ 'ਚ ਲੈ ਕੇ ਜਾਂਦਾ ਤਾਂ ਉੱਥੇ ਊਂ ਰੁਲੀ ਜਾਂਦੀ ਹੈ, ਕਹਿੰਦੇ ਨਹੀਂ ਚੱਕਦੇ, ਸਾਡੀ ਮਰਜ਼ੀ, ਬਾਰਾਂ ਮੋਇਸਚਰ ਆਊਗਾ ਤਾਂ ਚੱਕ ਲਾਂਗੇ। ਹੁਣ ਆਪਣਾ ਕਿਸਾਨ ਕਰੇ ਤਾਂ ਕਰੇ ਕੀ? ਨਾ ਤਾਂ ਘਰੇ ਰੱਖ ਸਕਦਾ, ਨਾ ਮੰਡੀਆਂ 'ਚ ਲੈ ਕੇ ਜਾ ਸਕਦਾ। ਅਤੇ ਹੁਣ ਮੌਸਮ ਇੰਨਾ ਕੁ ਜ਼ਿਆਦਾ ਖਰਾਬ ਹੋ ਰਿਹਾ ਨਾ ਕਿ ਜੇਕਰ ਆਪਣੇ ਖੇਤਾਂ ਦੇ ਵਿੱਚ ਕਣਕ ਖੜ੍ਹੀ ਆ, ਇਹ ਵੀ ਨਹੀਂ ਪਤਾ ਉਹ ਵੱਢੀ ਜਾਊਗੀ ਕਿ ਨਹੀਂ, ਤਾਂ ਕਿਸਾਨ ਆਪਣਾ ਜਾਵੇ ਤਾਂ ਜਾਵੇ ਕਿੱਧਰ ਯਾਰ? ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।